ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਇਸ ਭਖਦੇ ਮਾਮਲੇ ਨੂੰ ਦੇਸ਼ ਦੁਨੀਆ ਤੱਕ ਪਹੁੰਚਾ ਰਹੇ ਹੋ ਔਰ ਜੋ ਕਿਰਦਾਰ ਕਾਂਗਰਸ ਪਾਰਟੀ ਨੇ ਪੰਜਾਬ ਦੀ ਵਿਧਾਨ ਸਭਾ ਚ ਨਿਭਾ ਰਹੀ ਆ, ਕਿਸ ਤਰ੍ਹਾਂ ਕਾਂਗਰਸ ਪਾਰਟੀ ਜਿਹੜੀ ਆ ਉਹ ਮੋਦੀ ਸਾਹਿਬ ਦੀ ਏਜੰਟ ਬਣ ਕੇ, ਭਾਰਤੀ ਜਨਤਾ ਪਾਰਟੀ ਦੀ ਏਜੰਟ ਬਣ ਕੇ ਕਿਸ ਤਰ੍ਹਾਂ ਬੀਜੇਪੀ ਨੂੰ ਪ੍ਰੋਟੈਕਟ ਕਰਨ ਦਾ ਕੰਮ ਕਰ ਰਹੀ ਆ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ ਚੁਣੇ ਹੋਏ, ਉਹ ਦੋਨੇ ਹੀ ਸਦਨ 'ਚ ਗੈਰ ਹਾਜ਼ਰ ਨੇ। ਇਹ ਗੈਰ ਜ਼ਿੰਮੇਵਾਰਾਨਾ ਰੋਲ ਭਾਰਤੀ ਜਨਤਾ ਪਾਰਟੀ ਜਿੱਥੇ ਨਿਭਾ ਰਹੀ ਆ, ਉੱਥੇ ਨਾਲ ਦੀ ਨਾਲ ਕਾਂਗਰਸ ਪਾਰਟੀ ਜਿਹੜੀ ਆ ਉਹ ਵਿਧਾਨ ਸਭਾ 'ਚ ਭਾਰਤੀ ਜਨਤਾ ਪਾਰਟੀ ਦਾ ਪੱਖ ਪੂਰ ਰਹੀ ਆ। ਅੱਜ ਸਾਡੇ ਸਾਰੇ ਮੈਂਬਰ ਸਾਹਿਬਾਨ ਨੇ ਜਦੋਂ ਮੋਦੀ ਸਰਕਾਰ ਦਾ, ਜਦੋਂ ਭਾਰਤੀ ਜਨਤਾ ਪਾਰਟੀ ਦਾ ਕੱਚਾ ਚਿੱਠਾ ਸੁਣਿਆ, ਜਿਹੜਾ ਮੈਂ ਕੱਚਾ ਚਿੱਠਾ ਭਾਰਤੀ ਜਨਤਾ ਪਾਰਟੀ ਦੇ ਜਦੋਂ ਮੈਂਬਰ ਸਾਹਿਬਾਨ ਨੂੰ ਦੱਸਿਆ ਕਿ ਇੱਕ ਵੀ ਰੁਪਇਆ, 1600 ਕਰੋੜ ਚੋਂ 1 ਰੁਪਇਆ ਅੱਜ ਤੱਕ ਟ੍ਰੈਜਰੀ 'ਚ ਨਹੀਂ ਆਇਆ, ਅੱਜ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਔਰ ਇਹ ਵੀ ਜੁਮਲਾ ਹੋ ਨਿਬੜਿਆ ਮੋਦੀ ਸਾਹਿਬ ਦਾ। 1600 ਕਰੋੜ ਰੁਪਇਆ ਵੀ ਮੋਦੀ ਸਾਹਿਬ ਦਾ ਇੱਕ ਜੁਮਲਾ ਗਾ। ਅੱਜ ਉਹਨਾਂ ਨੂੰ ਆਇਆਂ ਨੂੰ ਵੀ ਲਗਭਗ 15 ਦਿਨ ਹੋ ਗਏ, ਮੋਦੀ ਸਾਹਿਬ ਨੂੰ ਪੰਜਾਬ ਚ ਆਇਆਂ ਨੂੰ ਵੀ ਲਗਭਗ 15-20 ਦਿਨ ਦਾ ਸਮਾਂ ਹੋ ਗਿਆ ਔਰ 20 ਦਿਨਾਂ ਬਾਅਦ ਵੀ ਮੋਦੀ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ 1 ਰੁਪਈਆ ਨਹੀਂ ਭੇਜਿਆ। ਜਿਹੜੀ ਉਹ ਕਿਸ਼ਤ ਭੇਜਣ ਦੀ ਗੱਲ ਕਰਦੇ ਨੇਗੇ, ਮੈਂ ਮੀਡੀਆ ਦੇ ਸਾਥੀਆਂ ਨੂੰ ਕਲੀਅਰ ਕਰਨਾ ਚਾਹੁੰਦਾਗਾ, ਉਹ 240 ਕਰੋੜ ਰੁਪਇਆ ਜਿਹੜਾ ਆਲਰੇਡੀ ਬਜਟ ਗਵਰਨਮੈਂਟ ਆਫ ਇੰਡੀਆ ਹਰੇਕ ਸਾਲ ਬਜਟ ਅਨਾਉਂਸ ਕਰਦੀ ਆ, ਉਹ 481 ਕਰੋੜ ਰੁਪਇਆ ਬਜਟ ਦਾ ਅਨਾਉਂਸ ਕੀਤਾ ਹੋਇਆਗਾ, ਉਹਦੇ ਚੋਂ 240 ਕਰੋੜ ਰੁਪਏ ਆਏ ਨੇ, ਨਾ ਕਿ 1600 ਕਰੋੜ ਰੁਪਏ ਚੋਂ ਆਏ ਨੇਗੇ। ਸੋ ਮੋਦੀ ਸਾਹਿਬ ਦੇਸ਼ ਜਾਣੇ ਜਾਂਦੇ ਨੇ ਇੱਕ ਜੁਮਲਾ ਪਾਰਟੀ ਵਜੋਂ, ਇੱਕ ਝੂਠ ਬੋਲਣ ਵਜੋਂ। ਉਹਨਾਂ ਨੇ ਉਹੀ ਮਜ਼ਾਕ ਜਿਹੜਾ ਪੰਜਾਬੀਆਂ ਦੇ ਨਾਲ ਕੀਤਾਗਾ, ਪੰਜਾਬ ਦੇ ਨਾਲ ਕੀਤਾਗਾ। ਸੋ ਅੱਜ ਸਾਰੇ ਵੈਸੇ ਜਨਰਲ ਨਹੀਂ ਹੋਇਆ ਕਦੇ ਕਿ ਟ੍ਰੈਜਰੀ ਬੈਂਚਸ ਦੇ ਸਾਥੀ ਜਿਹੜੇ ਨੇ ਪ੍ਰੋਟੈਸਟ ਕਰਦੇ ਹੋਣ। ਅੱਜ ਇਹ ਪ੍ਰੋਟੈਸਟ ਆਮ ਆਦਮੀ ਪਾਰਟੀ ਦੇ ਮੈਂਬਰ ਸਾਹਿਬਾਨ ਨੂੰ ਇਸ ਲਈ ਕਰਨਾ ਪਿਆ ਕਿਉਂਕਿ ਦੇਸ਼ ਦੀ ਮੋਦੀ ਸਰਕਾਰ ਜਿਹੜੀ ਆ, ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਪੰਜਾਬ ਨਾਲ ਧੋਖਾ ਕਰ ਰਹੀ ਆ, ਪੰਜਾਬ ਦੇ ਲੋਕਾਂ ਨਾਲ ਖੇਡ ਰਹੀ ਆ। ਕਿਸ ਤਰ੍ਹਾਂ ਇੱਕ ਇੱਕ ਪਰਿਵਾਰ ਦੇ ਤਿੰਨ ਬੱਚੇ ਮਾਰੇ ਗਏ, ਇੱਕ ਪਰਿਵਾਰ ਦੇ ਤਿੰਨ ਬੱਚੇ ਮਾਰੇ ਗਏ, ਇੱਕ ਪਰਿਵਾਰ ਦੇ ਦੋ ਬੱਚੇ ਮਾਰੇ ਗਏ, ਉਹ ਵੀ ਪਠਾਨਕੋਟ ਦੇ ਅੰਦਰ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ, ਪਰ ਲੇਕਿਨ ਉਹਨਾਂ ਨੇ ਉਹਨਾਂ ਤਿੰਨਾਂ ਬੱਚਿਆਂ ਦੀ ਮਾਂ ਦੇ ਅੱਥਰੂ ਪੂੰਝਣ ਦਾ ਕੰਮ ਨਹੀਂ ਕੀਤਾ, ਉਹਨਾਂ ਤਿੰਨਾਂ ਬੱਚਿਆਂ ਦੇ ਬਾਪ ਦੀ ਬਾਂਹ ਨਹੀਂ ਫੜੀ, ਉਹਨਾਂ ਦੋਨਾਂ ਬੱਚਿਆਂ ਦੀਆਂ ਮਾਵਾਂ ਨੂੰ ਨਹੀਂ ਬੁਲਾਇਆ, ਬਲਕਿ ਭਾਰਤੀ ਜਨਤਾ ਪਾਰਟੀ ਦੇ ਆਪਦੇ ਹੱਥ ਠੋਕੇ ਆਪਦੀ ਪਾਰਟੀ ਦੇ ਜਿਹੜੇ ਪਦ ਅਧਿਕਾਰੀ ਸੀਗੇ, ਉਹਨਾਂ ਦੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਪਾਰਟੀ ਦੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਬੁਲਾ ਕੇ ਫੋਟੋ ਸ਼ੂਟ ਕਰਾ ਕੇ ਚਲੇ ਗਏ। ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਫ਼ਰਤ ਕਰਦੀ ਹੈ, ਕਿਉਂਕਿ ਜਦੋਂ ਦੇਸ਼ ਦਾ ਸਭ ਤੋਂ ਵੱਡਾ ਅੰਦੋਲਨ ਚੱਲਿਆ, ਜਦੋਂ ਕਿਸਾਨ ਅੰਦੋਲਨ ਚੱਲਿਆ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਤਾਂ ਪੰਜਾਬ ਨੇ ਡਟ ਕੇ ਦੇਸ਼ ਦੇ ਮੂਹਰੇ ਲੱਗ ਕੇ ਮੋਦੀ ਸਰਕਾਰ ਦੇ ਨੱਕ ਦਮ ਕੀਤਾ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਗੀਆਂ, ਪੰਜਾਬ ਦੇ ਲੋਕਾਂ ਨੇ, ਤਾਂ ਉਸ ਸਮੇਂ ਤੋਂ ਲੈ ਕੇ ਮੋਦੀ ਸਾਹਿਬ ਆਪਣੇ ਦਿਲ 'ਚ ਪੰਜਾਬ ਪ੍ਰਤੀ ਨਫ਼ਰਤ ਪਾਲ ਕੇ ਬੈਠੇ ਨੇਗੇ, ਪੰਜਾਬ ਨੂੰ ਦਿਲ ਤੋਂ ਨਫ਼ਰਤ ਕਰਦੇ ਨੇਗੇ, ਭਾਰਤੀ ਜਨਤਾ ਪਾਰਟੀ ਨਫ਼ਰਤ ਕਰਦੀ ਹੈਗੀ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਬੀਜੇਪੀ ਨੂੰ ਸਬਕ ਸਿਖਾਉਣਗੇ। ਅੱਜ ਇਹ ਜਿਹੜਾ ਪ੍ਰੋਟੈਸਟ ਆ, ਇੱਥੋਂ ਪਤਾ ਲੱਗਦਾ ਗਾ ਕਿੰਨਾ ਗੁੱਸਾ 3 ਕਰੋੜ ਪੰਜਾਬੀਆਂ ਦੇ ਮਨਾਂ 'ਚ ਆ, ਕਿਉਂਕਿ ਸਾਰੇ ਜਿੰਨੇ ਵੀ ਵਿਅਕਤੀ ਖੜੇ ਨੇਗੇ, ਜਿੰਨੇ ਵੀ ਸਾਰੇ ਚੁਣੇ ਹੋਏ ਨੁਮਾਇੰਦੇ, ਜਿੰਨੇ ਵੀ ਐਮਐਲਏ ਸਾਹਿਬਾਨ ਖੜੇ ਨੇਗੇ, ਇਹ ਸਾਰੇ ਐਮਐਲਏ ਕੋਈ 2 ਲੱਖ ਨੂੰ, ਕੋਈ 3 ਲੱਖ ਨੂੰ, ਕੋਈ 4 ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਗਾ। ਇਹ ਆਪਣੇ ਲੋਕਾਂ ਦੀਆਂ, ਆਪਣੇ ਹਲਕਿਆਂ ਦੀਆਂ ਭਾਵਨਾਵਾਂ ਤੁਹਾਡੇ ਨਾਲ ਪ੍ਰਗਟ ਕਰ ਰਹੇ ਨੇਗੇ ਔਰ ਦੇਸ਼ ਦੇ ਸਾਹਮਣੇ ਰੱਖ ਰਹੇ ਨੇਗੇ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਇੱਕ ਜੁਮਲਾ ਪਾਰਟੀ ਆ। ਮੋਦੀ ਸਾਹਿਬ, ਕਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਹਮੇਸ਼ਾ ਹੀ ਜੁਮਲਾ ਕਰਦੇ ਨੇਗੇ, ਹਮੇਸ਼ਾ ਹੀ ਝੂਠ ਬੋਲਦੇ ਨੇ, ਝੂਠ ਬੋਲਣ ਦੇ ਆਦੀ ਨੇ। ਮੈਂ ਫੇਰ ਸਪਸ਼ਟ ਕਰ ਦਾਂਗਾ ਕਿ 1600 ਕਰੋੜ ਰੁਪਇਆ ਜਿਹੜਾ 9 ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਐਲਾਨ ਕੇ ਗਏ ਸੀਗੇ, ਉਹਦੇ ਚੋਂ 1 ਰੁਪਿਆ, ਉਹ ਚੋਂ ਸਿੰਗਲ ਪੈਨੀ ਜਿਹੜੀ ਆ, ਹਜੇ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਈ। ਹਾਂ, ਜਿਹੜੇ 240 ਕਰੋੜ ਰੁਪਏ ਆਏ ਨੇਗੇ, ਉਹ ਜਿਹੜਾ ਆਲਰੇਡੀ ਬਜਟ ਜਿਹੜਾ 2025 ਚ 1 ਫਰਵਰੀ 2025 ਨੂੰ ਜਿਹੜਾ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਬਜਟ ਪੜ੍ਹਿਆ ਸੀਗਾ, ਉਹਦੇ 481 ਕਰੋੜ ਰੁਪਏ ਚੋਂ ਪਹਿਲੀ ਕਿਸ਼ਤ ਜਿਹੜੀ ਆ, ਉਹ ਪੰਜਾਬ ਦੇ ਖਾਤੇ 'ਚ ਆਈ ਹੈਗੀ। ਸੋ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਲੋਕਾਂ ਨੂੰ ਨਫ਼ਰਤ ਕਰਦੀ ਆ। ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਦਾ ਚਿਹਰਾ ਵੀ ਅੱਜ ਵਿਧਾਨ ਸਭਾ 'ਚ ਨੰਗਾ ਹੋ ਗਿਆ, ਜਦੋਂ ਉਹਨਾਂ ਦੇ ਲੀਡਰ ਬਾਰ-ਬਾਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਹੇ ਸੀ। ਕੀ ਕਹਿ ਰਹੇ ਸੀਗੇ? ਕਿ ਮੁੱਖ ਮੰਤਰੀ ਰਿਲੀਫ ਫੰਡ 'ਚ ਪੈਸਾ ਨਾ ਦਿਓ, ਮੁੱਖ ਮੰਤਰੀ ਚੜ੍ਹਦੀ ਕਲਾ ਫੰਡ 'ਚ ਪੈਸਾ ਨਾ ਦਿਓ। ਇੱਥੋਂ ਪਤਾ ਲੱਗਦਾਗਾ ਕਿ ਉਹ ਲਗਾਤਾਰ ਪੰਜਾਬ ਦੇ ਲੋਕਾਂ ਨੂੰ ਧੋਖਾ ਦੇ ਰਹੇ ਨੇਗੇ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇਗੇ। ਔਰ ਕਾਂਗਰਸ ਪਾਰਟੀ ਜਿਹੜੀ ਆ, ਉਹ ਲਾਸ਼ਾਂ ਤੇ ਰਾਜਨੀਤੀ ਕਰਨ ਦੀ ਮਾਹਰ ਆ। ਚਾਹੇ 1984 ਦੀ ਗੱਲ ਕਰ ਲਈਏ, ਚਾਹੇ 1988 ਦੀ ਗੱਲ ਕਰ ਲਈਏ, ਚਾਹੇ ਅੱਜ 2025 ਦੀ ਗੱਲ ਕਰ ਲਈਏ, ਹਮੇਸ਼ਾ ਕਾਂਗਰਸ ਪਾਰਟੀ ਨੇ ਲੋਕਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ ਹੈ। ਧੰਨਵਾਦ ਜੀ, thank you.